ਉਹ ਨਾਲ ਕਹਿੰਦੇ ਨਿੰਮਾ ਮਾਂ ਵੀ ਤਿਆਰ ਹੈ। ਆਏ ਹੱਕ ਮਾਰੀਆ ਫੜਿਆ ਪੱਟ ਲੱਗਿਆ ਜ਼ੋਰ।
ਜੱਗੂ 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 ਆਓ ਰੈਂਬੋ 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 ਹੋ ਗਈ। ਆ ਆ ਆ ਆਓ ਸੋਹਣੀ ਖੇਡ ਕਬੱਡੀ ਜਾਂਦਾ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਸਿਰਾ ਹੋਈ ਜਾਂਦਾ। ਇੱਧਰ ਵੀ, ਇੱਧਰ ਵੀ, ਇੱਧਰ ਵੀ, ਇੱਧਰ ਵੀ।
ਇਹ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਅਮਰਤ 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 ਅਮਰਤ।
ਅੰਮ੍ਰਿਤ ਅੰਮ੍ਰਿਤ ਸਵਰਗਵਾਸੀ ਭੁਪਿੰਦਰ ਸਿੰਘ ਦਾ ਪੁੱਤਰ ਆ ਨੌਜਵਾਨ ਵੀ ਕਹਿੰਦੇ ਇਸ ਵੇ ਕਬੱਡੀ ਪਾ ਰਿਹਾ ਤੇ ਜਾਫੀ 4 ਦੇ ਵਿੱਚੋਂ ਕਿਹੜਾ ਖਿਡਾਰੀ ਆ ਜੱਗੂ ਨੇ ਟਰਾਈ ਕੀਤੀ ਹੈ।
ਇਹ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ।
ਇੱਕੋ ਇੱਕ ਲੱਭ ਲਈ। ਇਹ
ਆਓ ਸਾਹਮਣੇ
ਸਿਰਾ ਲੱਗ ਗਿਆ, ਆਓ ਸਿਰਾ ਲੱਗ ਗਿਆ ਨਰੇਸ਼ ਰਾਣਾ ਤੇ ਸੋਨੇਪੁਰ 2000 ਦਿੱਤਾ ਜਾਵੇਗਾ। ਆ ਇਹ ਗੁਰਵਿੰਦਰ ਖੂਨਣ ਪਿੰਡ ਵਾਲਾ, ਆਓ ਖੂਨਣ ਦਾ ਗੁਰਵਿੰਦਰ ਯਾਰੋ ਇਸ ਵੇ ਕਬੱਡੀ ਪਾ ਰਿਹਾ ਤੇ 4 ਦੇ ਵਿੱਚੋਂ ਮੋਹਾਲੀ ਵਾਲਾ ਪੰਮਾ ਇਸ ਵੇ ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ। ਆ ਬੱਲੇ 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 ਬੱਲੇ, ਆ ਕਬੱਡੀ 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 ਕਬੱਡੀ, ਸਿਰਾ ਸਿਰਾ
ਇਹ ਮੋਹਾਲੀ ਵਾਲਾ ਮੋਹਾਲੀ ਵਾਲਾ ਮੋਹਾਲੀ ਵਾਲਾ ਮੋਹਾਲੀ ਵਾਲਾ। ਇਹ ਪੰਮਾ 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 ਪੰਮਾ,
ਸਿਰਾ।
ਸਿਰਾ ਹੋ ਗਿਆ, ਸਿਰਾ ਹੋ ਗਿਆ।
ਮੁੰਡਾ ਕਹਿੰਦੇ ਚੰਡੀਗੜ੍ਹੀਆ ਇਸ ਵੇ 83 ਸੈਕਟਰ ਵਾਲਾ ਮਨੌਲੀ ਪਿੰਡ ਵਾਲਾ ਹੈਪੀ ਕਬੱਡੀ ਪਾ ਰਿਹਾ। ਜਾਫੀ 4 ਦੇ ਵਿੱਚੋਂ ਕਿਹੜਾ ਖਿਡਾਰੀ? ਆਓ ਅਮਰਤ ਨੇ ਫੇਰ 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 ਸਿਰਾ।
ਇਹ ਅਮਰਤ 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 ਅਮਰਤ, ਹੈਪੀ ਅਮਰਤ ਹੈਪੀ ਅਮਰਤ। ਇਹ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਇਹ ਸਾਡੀ ਡਿੱਟੋ ਕਾਪੀ ਕਹਿੰਦੇ ਕਿ
ਉਹਦੇ ਤਿੰਨ ਜੱਫਿਆਂ ਦਾ ਦੇਣਾ 2000 ਜੱਗੂ ਦੇ ਤਿੰਨ ਜੱਫਿਆਂ ਦਾ। ਆਓ ਸੋਨੀ ਪ੍ਰਧਾਨ ਹੈ ਵੀਰ ਸਾਡਾ।
ਬੋਢਣ ਬਰੀਆ, ਆਓ ਬੋਢਣ ਬਰੀਆ ਛਾਲਾਂ ਮਾਰਦਾ ਆਉਂਦਾ, ਆਓ ਭੱਜ ਗਈ ਥਾਪੀ ਕਿ ਜ਼ੋਰ ਬਿਨਾ।
ਭੇਲੂ ਹਾਕਮ ਵਾਲੀਆ ਮੋਟਰਸਾਈਕਲ ਲਈ ਤੁਰਿਆ ਜਾਂਦਾ, ਹਾਕਮ ਵਾਲੀਆ ਮੋਟਰਸਾਈਕਲ ਤੇ ਬਹਿ ਗਿਆ।
ਆ ਭੇਲੂ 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 ਅੱਤ ਕਰਾ ਗਿਆ, ਜੱਫਿਆਂ ਦੀ ਅੱਤ ਹੋ ਗਈ।
ਓਏ ਹਾਕਮ ਵਾਲੀਆ, ਇਹ ਬੱਲੇ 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 ਬੱਲੇ, ਵਾਹ। ਰੈਂਬੋ ਓਏ ਮੋਟਰਸਾਈਕਲ ਲੈ ਕੇ ਜਾਣਾ, ਕਾਢੋ ਕਰੰਟ ਗੱਭਰੂਆ, ਕਾਢੋ ਕਰੰਟ ਗੱਭਰੂਆ। ਇਹ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ ਵਾਹ ਵਾਹ ਵਾਹ।
ਇੱਥੇ ਆ ਭਾ ਓਏ ਨੌਜਵਾਨਾਂ, ਆ ਜੱਗੂ ਨੇ ਵੀ
ਓ ਮਲੋਏ ਵਾਲੇ ਹਜ਼ਾਰ ਦੇ ਬਈ ਕੋਚ ਨਾਲੇ ਪੈਸੇ ਫੜ ਲੋ ਆ ਕੇ ਰਾਜਾ।
ਪਰ ਇੰਦਰਜੀਤ ਬੰਨੀ ਬੁੱਕਦਾ ਫਿਰਦਾ ਆ, ਇੰਦਰਜੀਤ ਬੰਨੀ ਬੁੱਕਦਾ ਬੁੱਕਦਾ ਫਿਰਦਾ।
ਏ ਜੱਗੂ ਜੱਗੂ ਬੱਲੀ ਜੱਗੂ, ਬੱਲੇ ਬੱਲੇ।
ਆਓ ਜੱਗੂ ਤੇ ਬੰਨੀ, ਜੱਗੂ ਤੇ ਬੰਨੀ, ਆ ਬੱਲੇ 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 ਬੱਲੇ, ਸਿਰਾ ਸਿਰਾ ਸਿਰਾ, ਐਂਡ ਹੋ ਗਿਆ ਅੱਜ ਮਲੋਏ ਦੇ ਵਿੱਚ।
ਓ ਮਲੋਏ ਵਾਲਿਓ ਕਿੱਦਾਂ ਫੇਰ?
ਉਹ ਜੱਗੂ ਦਾ ਜਫਾ ਕਿੱਦਾਂ ਲੱਗਿਆ?
ਸਿਰਾ ਸਿਰਾ।
ਸਰਦਾਰ ਜਸਵੀਰ ਸਿੰਘ ਜੀ ਖਾਲਸਾ, ਉਹਨਾਂ ਦਾ ਧੰਨਵਾਦ ਆ, 500 ਦਿੱਤਾ ਜਾ ਰਿਹਾ। ਆਏ ਹੈਪੀ ਮੋੜੀ ਵਾਲਾ ਪੰਮਾ ਕਹਿੰਦਾ ਮੈਂ ਕਰਦਾ ਦੋ ਹੱਥ। ਆਓ ਲੱਗ ਗਿਆ ਜ਼ੋਰ। ਕਬੱਡੀ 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 ਕਬੱਡੀ। ਆਓ ਭੱਜ ਗਈ ਥਾਪੀ, ਵੱਜ। ਅਹਿਮ ਤਿਆਰੀ ਦੇ ਵਿੱਚ ਹੈ ਹਾਕਮ ਵਾਲੀਆ ਜੱਗੂ ਤਿਆਰ ਹੈ। ਆਓ ਜੱਗੂ, ਜੱਗੂ, ਕੀਤੂ, ਜੱਗੂ, ਰਾਹ ਛੱਡ ਦਿਓ ਮੁੰਡਿਆਂ ਨੂੰ, ਰਾਹ ਛੱਡ ਦਿਓ।
ਜੱਗੂ ਦਾ ਜੱਫਾ ਜੱਸੀ ਵੱਲੋਂ 500 ਦਾ। ਜੱਸੀ ਵੱਲੋਂ ਜੱਗੂ ਦਾ ਜੱਫਾ ਵੀ 500 ਦਾ ਹੋਣਾ ਵੀ, ਕਾਊਂਟਿੰਗ ਕਰੀ ਜਾਇਓ।
ਉਹ ਬਾਈ ਕੀਤੂ ਦੀਆਂ ਰੇਡਾਂ ਕਿਹੋ ਜਿਹੀਆਂ ਇਹ ਅੱਜ ਦੇ ਬੈਸਟ ਰੇਡਰ ਰਹੇ ਹੈ। ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ 6 ਟੱਚ ਲੈ ਕੇ 3 ਜੱਫੇ ਲਾ ਕੇ ਹਾਕਮ ਵਾਲੀਆ ਰੈਂਬੋ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਬਣ ਗਿਆ।
ਓਏ ਰੈਂਬੋ ਬੈਸਟ ਬਣ ਗਿਆ।